ਬੱਲਾ ਪ੍ਰੀਤਮ, ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਜੀ। ਹੇ ਦੁੱਖ ਨਿਵਾਰਨ, ਜਿਸ ਡਿਠੈ ਸਭ ਦੁੱਖ ਜਾਏ, ਅੱਠਵੇਂ ਪਾਤਸ਼ਾਹ ਜੀ, ਮੈਂ ਆਪ ਜੀ ਦੇ ਦਰ ਤੇ ਹਾਜ਼ਰ ਹੋਇਆ ਹਾਂ। ਕਿਰਪਾ ਕਰਕੇ ਮੇਰੇ ਅਤੇ ਸਮੂਹ ਸੰਗਤਾਂ ਦੇ ਸਰੀਰਕ, ਮਾਨਸਿਕ ਅਤੇ ਆਤਮਿਕ ਦੁੱਖਾਂ ਨੂੰ ਦੂਰ ਕਰੋ ਜੀ। ਆਪਣੀ ਮਿਹਰ ਭਰੀ ਨਿਗਾਹ ਨਾਲ ਸਾਡੇ ਉੱਪਰ ਨਜ਼ਰ ਮਾਰੋ, ਤਾਂ ਜੋ ਸਾਡੇ ਸਾਰੇ ਕਲੇਸ਼, ਚਿੰਤਾਵਾਂ ਅਤੇ ਬਿਮਾਰੀਆਂ ਖਤਮ ਹੋ ਜਾਣ। ਸਾਨੂੰ ਸੱਚ, ਸੇਵਾ, ਸਿਮਰਨ ਅਤੇ ਨਿਮਰਤਾ ਦੇ ਮਾਰਗ ਤੇ ਚੱਲਣ ਦੀ ਸ਼ਕਤੀ ਬਖਸ਼ੋ। ਸਾਡੇ ਅੰਦਰੋਂ ਹਉਮੈ, ਲੋਭ, ਮੋਹ, ਕ੍ਰੋਧ ਅਤੇ ਕਾਮ ਦਾ ਨਾਸ਼ ਕਰੋ।